ਗੋਡੀਆਂ। ਪਰ ਰਾਤ ਨੂੰ ਉੱਠ ਕੇ ਅੱਧੀ ਰਾਤ ਉਹਨੇ ਉੱਚੀ ਦੇ ਕੇ ਆਵਾਜ਼ ਦੇਣੀ, ਹੇ ਭਗਵਾਨ, ਸੁੱਖ ਨਾ ਦੇ, ਸੁੱਖ ਨਾ ਦੇ, ਦੁੱਖ ਦੇ। ਰੋਜ਼ ਦੀ ਉਹਦੀ ਇਬਾਦਤ ਹੈ। ਗੋਡੀਆਂ ਰੋਜ਼ ਸੁਣਨਾ ਕਿ ਦੁੱਖ ਤੋਂ ਸਾਰਾ ਸੰਸਾਰ ਡਰਦਾ ਹੈ। ਤੇ ਇਹਦੀ ਸਾਰੀ ਜ਼ਿੰਦਗੀ ਦੁੱਖ ਵਿੱਚ ਲੰਘੀ ਹੈ, ਹੁਣ ਥੋੜ੍ਹਾ ਜਿਹਾ ਸੁੱਖ ਆਇਆ ਇਹਦੇ ਕੋਲ, ਉਹ ਵੀ ਕਹਿੰਦੇ ਮੈਨੂੰ ਨਹੀਂ ਚਾਹੀਦਾ, ਮੈਨੂੰ ਦੁੱਖ ਚਾਹੀਦਾ। ਇਹਦੇ ਪਿੱਛੇ ਰਾਜ ਕੀ ਹੈ? ਇੱਕ ਦਿਨ ਇਕੱਠੀਆਂ ਹੋ ਕੇ ਪੁੱਛਿਆ, ਮਾਤਾ, ਦੁੱਖ ਤੋਂ ਹਰ ਕੋਈ ਡਰਦਾ ਹੈ, ਕੋਈ ਇਨਸਾਨ ਨਹੀਂ ਜਿਹੜਾ ਦੁੱਖ ਮੰਗਦਾ, ਪਰ ਤੁਹਾਡੀ ਪੂਰੀ ਜ਼ਿੰਦਗੀ ਦੁੱਖ 'ਚ ਹੀ ਲੰਘੀ ਹੈ। ਜੋ ਜੋ ਦੁਰਯੋਧਨ ਕਰਦਾ ਗਿਆ, ਧੱਕੇ ਖਾਂਦੇ ਰਹੇ। ਹੁਣ ਥੋੜ੍ਹਾ ਜਿਹਾ ਸਮਾਂ ਰਾਜ ਭਾਗ ਦਾ ਹੱਥ ਲੱਗਿਆ ਸੁੱਖ ਲੈਣ ਦਾ, ਤੁਸੀਂ ਹੁਣ ਵੀ ਟਿਕੀ ਰਾਤ ਅੱਧੀ ਰਾਤ ਆਵਾਜ਼ ਦਿੰਦੇ ਹੋ, ਦੁੱਖ ਦਿੰਦੇ ਹੋ। ਇਹ ਗੱਲ ਦੀ ਸਮਝ ਨਹੀਂ ਲੱਗੀ ਹੈ। ਦੁੱਖ ਤਾਂ ਕੋਈ ਚਾਹੁੰਦਾ ਨਹੀਂ, ਸਭ ਸੁੱਖ ਲਈ ਫਿਰਦੇ ਨੇ। ਮਾਤਾ ਕਹਿਣ ਲੱਗੀ, ਮਨੁੱਖ ਜਨਮ ਸੁੱਖ ਭੋਗਣ ਲਈ ਨਹੀਂ ਹੈ, ਮਨੁੱਖ ਜਨਮ ਸੁੱਖ ਭੋਗਣ ਲਈ ਨਹੀਂ ਹੈ, ਮੁੜ ਕੇ ਕੁੱਤਿਆਂ ਬਿੱਲਿਆਂ ਦੇ ਪੇਟਾਂ 'ਚ ਜਾਣਾ ਪਏਗਾ। ਇਹ ਤਾਂ ਯਾਤਰਾ ਮੁਕਾਉਣ ਵਾਲਾ ਯਾਤਰੀ ਕਦੇ ਵੀ ਸੁਖੀ ਨਹੀਂ ਹੋ ਸਕਦਾ, ਮੰਗੇ ਜਾਂ ਨਾ ਮੰਗੇ, ਉਹ ਯਾਤਰਾ ਤੁਰਿਆ ਜਾ ਰਿਹਾ, ਕੈਸੇ ਸੁਖੀ ਹੋ ਜਾਏਗਾ? ਉਹ ਕਹਿੰਦੀ ਇਸ ਕਰਕੇ ਜੇ ਸੁੱਖ ਆ ਗਿਆ ਤਾਂ ਉਹ ਭੁੱਲ ਜਾਏਗਾ ਭਗਵਾਨ ਜਿਸ ਕੰਮ ਲਈ ਆਇਆ। ਤਾਂ ਮੈਂ ਬੇਨਤੀ ਉਹਨੂੰ ਰੋਜ਼ ਕਰਦੀ ਹਾਂ, ਹੇ ਭਗਵਾਨ ਕਿਰਪਾ ਕਰੀਂ, ਸੁੱਖ ਨਾ ਦੇਈਂ, ਕਿਉਂਕਿ ਤੈਨੂੰ ਭੁਲਾਏਗਾ। ਜਿਹੜਾ ਤੈਨੂੰ ਭੁਲਾਏਗਾ ਉਹੀ ਮੇਰਾ ਦੁਸ਼ਮਣ ਹੈ, ਜਿਹੜਾ ਤੈਨੂੰ ਯਾਦ ਕਰਾਏਗਾ ਉਹ ਮੇਰਾ ਸੱਜਣ ਹੈ। ਤੇ ਸਾਰਾ ਸੰਸਾਰ ਸੁੱਖ ਚਾਹੁੰਦਾ ਹੈ, ਪਰ ਸੁਖੀ ਹੁੰਦੇ ਕੋਈ ਨਹੀਂ। ਕਿਉਂ ਬੋਲੋ? ਇੱਕ ਵੀ ਇਨਸਾਨ ਤੁਹਾਨੂੰ ਸੁਖੀ ਨਹੀਂ ਮਿਲੇਗਾ। ਉਹਦੇ ਪਿੱਛੇ ਇੱਕ ਕਾਰਨ ਹੈ। ਕਿਸਾਨ ਗੇਹੂੰ ਬੋ ਕੇ ਆਇਆ, ਆ ਕੇ ਗੁਰਦੁਆਰੇ ਮੰਦਰ ਚਲਾ ਗਿਆ, ਇੱਥੇ ਸ਼ਰਧਾ ਸੀ ਮੇਰੀ ਅਰਦਾਸ ਕਰ ਦਿਓ, ਗੇਹੂੰ ਨਾ ਜੰਮੇ ਗੰਨਾ ਜੰਮੇ। ਐਸਾ ਹੋ ਜਾਏਗਾ? ਜੋ ਬੀਜ ਪਾਏ ਉਹੀ ਜੰਮੇਗਾ ਨਾ। ਤੋ ਇਹ ਤਾਂ ਸਿੱਧੀ ਬਾਤ ਹੈ, ਬਿਲਕੁਲ ਸਪਸ਼ਟ ਹੈ। ਅਗਰ ਸੁੱਖ ਦੇ ਬੀਜ ਬੀਜਦਾ ਜਾ ਰਿਹਾ, ਆਪ ਦੁਖੀ ਹੋ ਕੇ ਲੋਕਾਂ ਨੂੰ ਸੁੱਖ ਦਿੰਦਾ ਜਾ ਰਿਹਾ, ਉਹ ਜਾਣਗੇ ਕਿੱਥੇ ਉਹ ਸੁੱਖ?
ਇਹਦੇ ਅਕਾਊਂਟ ਵਿੱਚ ਹੀ ਆਉਣਾ ਉਹ। ਆਪਣੇ ਸੁੱਖ ਭੋਗਣ ਲਈ ਲੋਕਾਂ ਨੂੰ ਦੁੱਖ ਦੇ ਰਿਹਾ, ਉਹ ਵੀ ਆਪਣੇ ਅਕਾਊਂਟ ਦੇ ਵਿੱਚ ਹੀ ਆਉਣਾ। ਯਾਨੀ ਤੁਹਾਡੀ ਜਿਹੜੀ ਦਸਾਂ ਨਹੁੰਆਂ ਦੀ ਕਿਰਤ ਹੈ, ਬੜੀ ਪਵਿੱਤਰ ਪਾਕ ਰੱਖੀ ਹੋਈ ਹੈ। ਜਿਵੇਂ ਗਾਵਾਂ ਦਾ ਦੁੱਧ ਆਪਾਂ ਮੱਝਾਂ ਦਾ ਦੁੱਧ ਸੰਭਾਲਦੇ ਹਾਂ ਘਰ, 5 ਕਿਲੋ 10 ਕਿਲੋ ਜਿਹੋ ਜਿਹੀ ਲੋੜ ਹੈ, ਉਹਦੇ 'ਚ ਇੱਕ ਬੂੰਦ ਗਿਰ ਜਾਵੇ ਖਟਾਈ ਦੀ, ਉਹ ਬਚੇਗਾ। ਇਉਂ ਸਾਡੀ ਹਲਾਲ ਦੀ ਹੱਕ ਦੀ ਜਿਹੜੀ ਕਮਾਈ ਹੈ, ਉਹਦੇ ਵਿੱਚ ਵੀ ਕਿਸੇ ਦੂਜੇ ਦਾ ਹੱਕ ਲਿਆ ਕੋਈ ਪੈ ਗਿਆ ਤਾਂ ਦੁੱਖ ਭੋਗਣਾ ਹੀ ਪਏਗਾ ਸਭ ਨੂੰ। ਯਾਨੀ ਸੁੱਖ ਅਤੇ ਦੁੱਖ ਦੋਨੋਂ ਜੀਵਨ ਭਰ 'ਤੇ ਡਿਪੈਂਡ ਨੇ, ਇਹਦੇ ਜੀਵਨ 'ਤੇ ਡਿਪੈਂਡ ਨੇ। ਜੈਸਾ ਬੋਂਦਾ ਵੈਸਾ ਕੱਟ ਲਏਗਾ। ਇਸ ਲਈ ਇਹਨਾਂ ਨੂੰ ਪਤਾ ਸਾਰਿਆਂ ਨੂੰ। ਮੈਨੂੰ ਇੱਕ ਵਾਰੀ ਪੰਜਾਬ ਵੱਲ ਨੂੰ ਪਰਮੇਸ਼ਰ ਲੈ ਗਿਆ, ਉੱਧਰ ਸੁਨਾਮ ਵੱਲ ਨਿਕਲ ਗਿਆ। ਰਾਤ ਨੂੰ ਤੁਰਿਆ ਜਾਂਦਾ ਸੀਗਾ, ਸਰੀਰ ਦੀ ਆਹੀ ਹਾਲਤ ਆ ਬੁਢਾਪੇ ਦੀ, 2 ਸਾਲ ਪੁਰਾਣੀ ਗੱਲ ਆ। ਥੱਕ ਗਿਆ, ਇੱਕ ਢਾਬਾ ਖੇਤਾਂ 'ਚ ਆ ਗਿਆ। ਉਹ ਢਾਬੇ ਵਾਲਿਆਂ ਕੋਲ ਕੁਛ ਮੰਜੀਆਂ ਹੁੰਦੀਆਂ ਨੇ ਟਰੱਕਾਂ ਟਰੁੱਕਾਂ ਵਾਲਿਆਂ ਵਾਸਤੇ, ਆਪਣੇ ਦੇਖੀਆਂ ਹੋਣਗੀਆਂ। ਮੈਂ ਕਿਹਾ ਇਹਨਾਂ ਕੋਲ ਮੰਜੀਆਂ ਹੁੰਦੀਆਂ ਨੇ, ਜੇ ਮੈਨੂੰ ਇੱਕ ਮੰਜੀ ਮਿਲ ਜਾਏ ਥੋੜ੍ਹਾ ਘੰਟਾ ਕੁ ਆਰਾਮ ਕਰ ਲਵਾਂ, ਥੱਕ ਗਿਆ। ਮੈਂ ਉਹ ਢਾਬੇ ਵੱਲ ਨੂੰ ਹੋਇਆ, ਖੇਤਾਂ ਵਿੱਚ ਸੀ ਇਕੱਲਾ ਹੀ, ਰਾਤ ਦਾ ਮੌਕਾ ਸੀ 12-1 ਵਜੇ ਦਾ। ਉਹ ਢਾਬੇ ਵਾਲਾ ਕਹਿਣ ਲੱਗਿਆ ਬਈ ਰੋਟੀ ਖਾਣੀ ਹੈ? ਮੈਨੂੰ ਭੁੱਖ ਨਹੀਂ ਹੈ। ਮੈਂ ਥੋੜ੍ਹੀ ਖਾ ਲਵਾਂ, ਨਹੀਂ ਭੁੱਖ ਨਹੀਂ ਹੈ। ਉਹਦਾ ਇੱਕ ਨੌਕਰ ਕਹਿਣ ਲੱਗਿਆ, ਕਹਿੰਦਾ ਇਹ ਆਪਣੇ ਭਾਂਡਿਆਂ ਦੀ ਨਹੀਂ ਖਾਂਦੇ, ਉਹ ਕੋਈ ਮਾਸ ਮੂਸ ਬਣਾਉਂਦੇ ਹੋਣਗੇ ਹੋਰ ਡਰਾਈਵਰਾਂ ਦੇ, ਇਹਨਾਂ ਭਾਂਡਿਆਂ ਦੀ ਇਹ ਨਹੀਂ ਖਾਂਦੇ। ਉਹ ਕਹਿੰਦਾ ਮਾਂਜ ਕੇ ਬਣਾ ਦੇ। ਉਹਦਾ ਮਾਲਕ ਕਹਿੰਦਾ, 30 ਸਾਲ ਦਾ ਮੁੰਡਾ ਸੀ ਜਵਾਨ, ਕਹਿੰਦਾ ਭਾਂਡੇ ਮਾਂਜ ਕੇ ਬਣਾ ਦੇ। ਮੈਂ ਨਹੀਂ ਕਾਕਾ, ਮੈਨੂੰ ਜੇ ਭੁੱਖ ਹੁੰਦੀ ਮੈਂ ਤੁਹਾਡੇ ਕੋਲੋਂ ਖੋਹ ਕੇ ਖਾਣਾ ਸੀ ਇਹ, ਤੁਹਾਨੂੰ ਮੈਂ ਕਹਿਣਾ ਹੀ ਸੀ ਦੇਣਾ ਮੈਨੂੰ ਦਿਓ, ਮੈਂ ਕਦੋਂ ਦੇ ਖਾਣੇ ਜਾਂ ਕੀ ਹੈ, ਮੈਨੂੰ ਭੁੱਖ ਨਹੀਂ ਹੈ, ਮੈਂ ਖਾਂਦਾ। ਫਿਰ ਉਹ ਮੁੰਡਾ ਕਹਿਣ ਲੱਗਿਆ, ਮੇਰੀ ਰਿਹਾਇਸ਼ ਉੱਪਰ ਹੀ ਹੈ, ਮੇਰੀ ਸ਼ਾਦੀ ਨੂੰ 3 ਸਾਲ ਹੋਏ ਨੇ, ਅਜੇ ਬੱਚਾ ਨਹੀਂ ਕੋਈ। ਮੇਰੇ ਘਰ ਵਾਲੀ ਨੇ ਰਾਤ ਸੁੱਕੀ ਅਰਬੀ ਬਣਾਈ ਹੈ, ਅੱਜ ਤੋਂ 2 ਸਾਲ ਪਹਿਲਾਂ, 9 ਜੁਲਾਈ ਦੀ ਗੱਲ ਹੈ, ਜੁਲਾਈ 'ਚ ਅਰਬੀ ਹੁੰਦੀ ਹੈ, ਬਰਸਾਤਾਂ ਹੁੰਦੀਆਂ ਨੇ। ਤੁਸੀਂ ਮੈਂ ਉਹ ਲਿਆ ਦਿੰਦਾ ਤੁਹਾਨੂੰ, ਸੁੱਕੀ ਅਰਬੀ ਘਰ ਬਣਾਈ ਹੈ ਉੱਪਰ ਉਹਨਾਂ ਨੇ, ਮੈਂ ਉਹ ਲਿਆ ਕੇ ਭਾਂਡੇ ਮਾਂਜ ਕੇ। ਮੈਂ ਬੇਟਾ ਮੈਨੂੰ ਭੁੱਖ ਨਹੀਂ, ਅਗਰ ਮੈਨੂੰ ਭੁੱਖ ਹੁੰਦੀ ਮੈਂ ਤੇਰਾ ਆਹੀ ਲੈ ਕੇ ਖਾ ਲੈਣਾ ਸੀ, ਭੁੱਖ ਨਹੀਂ ਹੈ, ਮੈਂ ਤਾਂ ਥੋੜ੍ਹਾ ਜਿਹਾ ਆਰਾਮ ਕਰਨਾ, ਕੋਈ ਮੰਜੀ ਇੱਥੇ ਹੋਵੇ। ਉਹਨੇ ਇੱਕ ਆਪਣੇ ਨੌਕਰ ਨੂੰ, ਆਪਣੇ ਛੋਟੇ ਜਿਹੇ ਨੂੰ ਕਿਹਾ, ਇੱਕ ਮੰਜੀ ਪਿੱਛੇ ਪਈ ਹੈ, ਉਹ ਲੈ ਚੱਕ। ਉਹ ਲਿਆ ਕੇ ਰੱਖਤੀ। ਉਹ ਕਹਿੰਦਾ ਫਿਰ ਮੰਜੇ ਤੇ ਐਵੇਂ ਹੁੰਦੇ ਨੇ, ਵਿਚਾਰਲਾ ਹਿੱਸਾ ਥੱਲੇ ਜੇ ਲੱਗਿਆ ਹੋਇਆ, ਪਰ ਚਲੋ ਆਪਾਂ ਥੋੜ੍ਹਾ ਆਰਾਮ ਨਾਲ ਲੇਟ ਗਏ। ਨੀਂਦ ਬਹੁਤ ਡੂੰਘੀ ਹੋ ਗਈ। 9 ਜੁਲਾਈ ਨੂੰ ਬਰਸਾਤਾਂ ਵੀ ਕਦੇ ਹੁੰਦੀਆਂ ਨੇ, ਇੱਦਾਂ ਨਹੀਂ ਸੀ, ਗਰਮੀ ਜ਼ੋਰ ਦੀ ਹੁੰਦੀ ਹੈ। ਮੇਰੀ ਜਦੋਂ ਅੱਖ ਖੁੱਲ੍ਹੀ, ਇੱਕ ਬੱਚਾ ਮੈਨੂੰ ਪੱਖਾ ਝੱਲ ਰਿਹਾ ਮੂੰਹ 'ਤੇ। ਮੈਂ ਉਹ ਤੋਂ ਪੱਖਾ ਫੜਿਆ, ਤੂੰ ਇਹ ਕੀ ਕਰਦਾ ਬੱਚੇ? ਕਹਿੰਦਾ ਇੱਥੇ ਮੱਛਰ ਔਰ ਗਰਮੀ ਬਹੁਤ ਜ਼ਿਆਦਾ, ਤੂੰ ਥੋੜ੍ਹਾ ਆਰਾਮ ਕਰ। ਨਾ ਮੇਰੇ ਮੱਛਰ ਲੜਦਾ ਨਾ ਗਰਮੀ ਹੈ, ਬਹੁਤ ਪੱਖਾ ਫੜ ਲਿਆ। ਉਹਦਾ ਮਾਲਕ ਆ ਗਿਆ, ਉਹ ਮੁੰਡਾ ਹੋਈ ਗਿਆ 30 ਸਾਲ ਦਾ ਸੀ। ਕਹਿੰਦਾ ਤੈਨੂੰ ਕਿਹਾ ਸੀ ਪੱਖਾ ਚੱਲ ਰਿਹਾ ਮੂੰਹ 'ਤੇ। ਉਹ ਕਹਿੰਦਾ ਮੇਰੇ ਤੋਂ ਲੈ ਲਿਆ। ਉਹ ਮੁੰਡਾ ਫੜ ਕੇ ਚੱਲ ਨਾਲ ਪੱਖਾ ਲੈ ਕੇ। ਮੈਂ ਕਾਕਾ ਮੇਰੀ ਹੁਣ ਨੀਂਦ ਘੰਟਾ ਕੁ ਲੰਘ ਗਈ ਹੈ, ਮੈਂ ਹੁਣ ਚੱਲੇ ਪੌਣੇ ਰਾਤ ਦੇ 2 ਕੁ ਵੱਜ ਗਏ, ਮੈਂ ਹੁਣ ਚੱਲੇ। ਮੈਂ ਕਿੱਧਰ ਜਾਣਾ ਭਾਈ ਮੈਨੂੰ ਨਹੀਂ ਪਤਾ ਹੈ, ਇੱਧਰ ਨੂੰ ਜਾਈ ਜਾਣਾ। ਕਹਿੰਦਾ ਇੱਥੇ ਟਰੱਕ ਟਰੁੱਕ ਆ ਜਾਂਦੇ ਨੇ ਗੱਡੀਆਂ, ਮੈਂ ਤੈਨੂੰ ਕਿਸੇ ਦੇ ਨਾਲ ਬਿਠਾ ਦੂੰ, ਜਿੱਥੇ ਕਹੋਗੇ ਉਤਾਰ ਦੂਗਾ। ਮੈਂ ਕਿਹਾ ਨਹੀਂ, ਕਿ ਮੇਰੇ ਭਾਗਾਂ 'ਚ ਗੱਡੀ ਹੋਏਗੀ ਕੋਈ ਰੋਕ ਕੇ ਬਿਠਾ ਲੇਗਾ, ਨਹੀਂ ਮੈਂ ਹੁਣ ਚੱਲੇ। ਉਹ ਕੁਝ ਪੈਸੇ ਕੱਪੜਾ ਲੈਣ, ਉਹ ਘਰ ਵਾਲੇ ਚਲਾ ਲਿਆ ਉੱਤੋਂ, ਉਹ ਪੀਲਾ ਜਿਹਾ ਕੱਪੜੇ ਦਾ ਲੋਕ ਦਿੰਦੇ ਨੇ ਸਰੋਪੇ, ਉੱਤੇ ਕੁਛ ਪੈਸੇ। ਮੈਂ ਬੇਟਾ ਮੈਂ ਪੈਸਾ ਰੱਖਦਾ ਹੀ ਨਹੀਂ, ਮੇਰੇ ਕੋਲ ਇੱਕ ਵੀ ਪੈਸਾ ਨਹੀਂ, ਇਹ ਕੱਪੜਾ ਮੇਰੇ ਕੋਲ ਲੋੜ ਜੋਗਾ ਹੈਗਾ। ਉਹ ਫਿਰ ਦੋਨੋਂ ਕੋ ਅੱਖਾਂ ਜਿਹੀਆਂ ਭਰ ਆਈਆਂ। ਮੈਂ ਉਹ ਲੜਕੀ ਨੂੰ ਫਿਰ ਕਿਹਾ, ਮੈਂ ਕਿਹਾ ਬੇਟਾ ਤੂੰ ਆ ਪੈਸੇ ਦਾ ਚੁੱਕ ਲੈ ਤੇ ਕੱਪੜਾ ਜਿਹਾ ਫੜਾ। ਉਹਨੇ ਪੈਸੇ ਚੁੱਕ ਲਏ, ਕੱਪੜਾ ਫੜਾਇਆ। ਮੈਂ ਕਿਹਾ ਮੇਰੇ ਕੋਲ ਕੱਪੜੇ ਹੈਗੇ, ਆਹ ਫੜੋ ਮੇਰੀ ਅਮਾਨਤ, ਜਾ ਕੇ ਆਪਣੇ ਘਰ ਰੱਖ ਲਓ, ਮੈਨੂੰ ਜਾਂ ਵਕਤ ਬਣੇਗਾ ਮੈਂ ਲਾ ਦੂੰਗਾ। ਯਾਨੀ ਜੇ ਬੀਜਿਆ ਹੋਵੇ ਫਿਰ ਤਾਂ ਲੋਕ ਹੀ ਸੁੱਖ ਦੇ ਦੇਣਗੇ, ਜੇ ਬੀਜਿਆ ਹੀ ਨਹੀਂ ਹੈ ਫਿਰ ਐਵੇਂ ਲੋਕਾਂ ਨਾਲ ਝਗੜਦੇ ਫਿਰੀਏ। ਬੀਜਿਆ ਕੁਛ ਹੋਰ ਹੈ, ਵੱਢਣਾ ਕੁਛ ਹੋਰ ਚਾਹੁੰਦੇ ਹਾਂ। ਇਹਦੇ ਸਾਹਮਣੇ ਇੱਕ ਹੀ ਕੰਮ ਹੈ ਜ਼ਰਾ, ਜੀਵਨ ਨੂੰ ਉੱਚਾ ਸੁੱਚਾ ਕਰਦਾ ਜਾ, ਸੰਸਾਰਕ ਲੋੜਾਂ ਤੋਂ ਉੱਚਾ ਉੱਠਦਾ ਜਾ। ਇੰਨਾ ਪਵਿੱਤਰ ਜੀਵਨ ਹੋਵੇ, ਕਿਸੇ ਦੀ ਜਰਾ ਮਾਤਰ ਵਸਤੂ ਵੱਲ ਨਹੀਂ ਜਾਣਾ। ਫਿਰ ਇਹਦਾ ਕੌਣ ਵਿਗਾੜੇਗਾ ਕੁਛ?
ਇਸ ਤਰ੍ਹਾਂ ਸਾਡੇ ਜੀਵਨ ਨੂੰ ਕੋਈ ਦੁੱਖ ਨਹੀਂ ਦੇ ਸਕਦਾ, ਕੋਈ ਸੁੱਖ ਨਹੀਂ ਦੇ ਸਕਦਾ। ਸਾਡੀ ਕਰਨੀ ਹੀ ਦੁੱਖ ਦੇਵੇਗੀ, ਸਾਡੀ ਕਰਨੀ ਹੀ ਸੁੱਖ ਦੇਵੇਗੀ। ਇਹ ਬਿਲਕੁਲ ਸਿੱਧੀ ਬਾਤ ਹੈ। ਤਾਂ ਕਿਉਂ ਨਾ ਐਸੀ ਕਰਨੀ ਕੀਤੀ ਜਾਵੇ ਕਿ ਲੋਕਾਂ ਨੂੰ ਸੁੱਖ ਮਿਲੇ, ਤੇ ਸੁੱਖ ਦਾ ਬੀਜ ਬੀਜਿਆ ਗਿਆ, ਤੁਹਾਡੇ ਕੋਲੇ ਹੋਰ ਆਏਗਾ ਫਿਰ ਕੀ ਤੁਹਾਡੇ ਖੇਤ 'ਚ ਉਹੀ ਜੰਮੇਗਾ ਨਾ। ਕਿਉਂ ਭਲਾ ਲੋਕਾਂ ਦਾ ਕਰਦੇ, ਸੁੱਖ ਦਿੰਦੇ ਜਿੰਨਾ ਕੁ ਹੋ ਸਕੇ, ਆਪ ਥੋੜ੍ਹਾ ਸੁੱਖਾਂ ਤੋਂ ਹੋਰ ਉੱਤੇ ਉੱਠਦੇ ਤੇ ਵਿਚਰਦੇ ਹੋਏ ਇੱਕ ਦਿਨ ਸਭ ਨੇ ਯਾਤਰਾ, ਸਭ ਯਾਤਰੀ ਹਾਂ, ਯਾਤਰਾ ਸਮਾਪਤ। ਯਾਤਰਾ ਮਾਂ ਦੇ ਪੇਟ ਤੋਂ ਸ਼ੁਰੂ ਹੁੰਦੀ ਹੈ, ਸ਼ਮਸ਼ਾਨ ਘਾਟ ਜਾ ਕੇ ਸਰੀਰ ਦੀ ਪੂਰੀ ਹੋ ਜਾਂਦੀ ਹੈ, ਸਭ ਦੀ ਪੂਰੀ ਹੋਣੀ ਹੈ। ਤੇ ਇਹ ਮਾਂ ਦੇ ਪੇਟ ਤੋਂ ਸ਼ੁਰੂ ਕਰਕੇ ਰੋਜ਼ ਚੱਲਦਾ ਹੀ ਹੈ, ਰਾਹ ਚੱਲੀ। ਇਹ ਕਦੋਂ ਇਹਨੇ ਸੋਚਿਆ ਸੀ ਮੈਂ ਬਚਪਨ ਛੱਡ ਦਿਆਂ, ਬਚਪਨ ਨਿਕਲ ਗਿਆ। ਕਦੋਂ ਸੋਚਿਆ ਮੈਂ ਜਵਾਨੀ ਛੱਡ ਦਿਆਂ, ਉਹ ਵੀ ਨਹੀਂ। ਕਦੋਂ ਸੋਚਿਆ ਸੀ ਮੈਂ ਬੁਢਾਪਾ ਛੱਡ ਦਿਆਂ, ਮੌਤ ਨੇ ਖਾ ਲਿਆ। ਯਾਨੀ ਇਹ ਚਾਹੁੰਦਾ ਕੁਛ ਹੋਰ ਹੈ, ਬੀਜਦਾ ਕੁਛ ਹੋਰ ਹੈ। ਅਗਰ ਸੁੱਖ ਚਾਹੁੰਦਾ ਤਾਂ ਲੋਕਾਂ ਨੂੰ ਸੁੱਖ ਦੇਈ, ਇਹਦੇ ਅਕਾਊਂਟ ਦੇ ਵਿੱਚ ਆਉਣਾ, ਕਿੱਥੇ ਜਾਣਾ, ਭਲੇ ਕੰਮ ਕਰਦਾ ਜਾ। ਦੁੱਧ ਨੂੰ ਖਟਾਸ ਤੋਂ ਬਚਾ ਕੇ ਰੱਖਣਾ, ਜਾਣੀ ਦਸਾਂ ਨਹੁੰਆਂ ਦੀ ਕਿਰਤ ਨੂੰ ਵੀ ਫਿਰ ਵੀ ਖਟਾਸ ਤੋਂ ਬਚਾਉਣਾ ਵੀ ਇੱਧਰ ਉੱਧਰ ਨਾ ਇਹਦੇ ਵਿੱਚ ਪੈ ਜਾਵੇ। ਉਹ ਮੈਨੂੰ ਸੁਰਜੀਤ ਨੇ ਇੱਕ ਦਿਖਾਈ, ਹੁਣ ਤਾਂ ਗੁਜ਼ਰੇ 3 ਸਾਲ ਹੋ ਗਏ, ਇੱਕ ਵੀਡੀਓ ਮੋਬਾਇਲ 'ਚ, ਕਈ ਸਾਲ ਹੋ ਗਏ।
ਜੀ ਮਹਾਰਾਜ ਜੀ। ਜੀ ਜੀ ਮਹਾਰਾਜ।
ਉਹ ਵੀਡੀਓ ਸੀ ਕਸ਼ਮੀਰ ਦੇ ਇੱਕ ਮੁਸਲਮਾਨ ਬੁੱਢੇ ਦੀ।
ਠੀਕ ਹੈ ਜੀ।
ਉਹ ਫੜੀ ਲਾਈ ਬੈਠਾ ਹੈ, ਫੜੀ ਤੇ ਕੀ ਹੁੰਦਾ ਹੈ ਜਾਂ ਕੁਝ ਛੋਟਾ ਮੋਟਾ ਜਿਹਾ।
ਹਾਂਜੀ।
ਇੱਕ ਤੁਹਾਡੇ ਵਰਗਾ ਕੋਈ ਉਹਦੇ ਕੋਲੇ ਪੁਰਸ਼ ਗਿਆ, ਉਹ ਵੀ ਭਲਾ ਹੀ ਹੋਣਾ, ਖੈਰ ਉਹਦੀਆਂ ਗੱਲਾਂ ਤੋਂ ਲੱਗਦਾ। ਉਹਨੇ ਕਿਹਾ, ਬਾਬਾ ਆਹ ਚੀਜ਼ ਲੈਣੀ ਹੈ, ਮੁਸਲਮਾਨ ਬਿਰਧ ਨੂੰ ਕਿਹਾ। ਠੀਕ, ਕੀ ਰੇਟ ਹੈ ਇਹਦਾ? ਉਹ ਮੁਸਲਮਾਨ ਨੇ ਦੱਸਿਆ, ਬਿਰਧ ਸੀ, ਕਹਿੰਦਾ ਇੰਨੇ ਨੇ, ਯਾਨੀ ਰੇਟ ਤੋਂ ਬਹੁਤ ਘੱਟ। ਉਹ ਮੀਆਂ ਕਹਿਣ ਲੱਗਿਆ, ਇਹ ਤਾਂ ਰੇਟ ਹੀ ਨਹੀਂ ਹੈ ਖਾਨ ਸਾਹਿਬ, ਬਾਜ਼ਾਰ 'ਚ ਰੇਟ ਨਹੀਂ, ਨਹੀਂ ਤਾਂ ਦੂਆ ਵੀ ਇਹੋ ਜਿਹੇ ਮਨ ਵਾਲਾ ਹੁੰਦਾ ਲੈ ਕੇ ਤੁਰ ਜਾਂਦਾ, ਪਰ ਅੰਦਰ ਹੋਣੀ ਆ ਕਿਰਨ ਮਾੜੀ ਮੋਟੀ। ਕਹਿੰਦਾ ਖਾਨ ਸਾਹਿਬ ਇਹ ਰੇਟ ਹੈ, ਰੇਟ ਜ਼ਿਆਦਾ, ਤੁਸੀਂ ਜਿੰਨਾ ਹੈ ਓਨਾ ਲੈ ਲਓ। ਉਹ ਮੀਆਂ ਕਹਿਣ ਲੱਗਿਆ, ਬਈ ਮੈਨੂੰ ਤਾਂ ਜਿੰਨੇ ਨੂੰ ਪੈਂਦਾ ਮੈਂ ਤਾਂ ਉਸ ਹਿਸਾਬ ਨਾਲ ਲੈਂਦਾ, ਮੈਂ ਸੰਸਾਰ ਤੋਂ ਕੀ ਲੈਣਾ। ਉਹਨੇ ਫੇਰ ਕਿਹਾ ਕੁਛ ਪੈਸੇ ਵੀ ਘੱਟ ਲੈ ਲਓ। ਉਹ ਕਹਿੰਦਾ ਲਿਆ ਫੜਾ ਚੀਜ਼, ਮੈਨੂੰ ਫੋਟੋ ਦਿਖਾਈ ਉਹਨੇ।
ਅੱਛਾ।
ਉਹ ਬਿਰਧ ਮੁਸਲਮਾਨ ਮੀਆਂ ਨੇ ਉਹ ਤੋਂ ਵਸਤੂ ਫੜ ਲਿਆ, ਤੂੰ ਜਾ, ਨਾਲ ਤੇਰਾ ਟਾਈਮ ਖਰਾਬ ਕਰਦਾ, ਮੈਂ ਮੇਰਾ ਕਰਦਾ, ਮੈਂ ਕਿਉਂ ਆਪਣੇ ਜੀਵਨ ਨੂੰ ਨਰਕ ਬਣਾਵਾਂ, ਇਹ ਹੋਰ ਨਾ ਕਰ ਲੈ ਸੌਦਾ ਜਾ ਕੇ। ਇਹੋ ਜਿਹਾ ਪਵਿੱਤਰ ਜੀਵਨ ਹੋਵੇ, ਆਪ ਤਾਂ ਕੀ ਕਰਨੀ ਹੈ ਕੋਸ਼ਿਸ਼, ਕਿਸੇ ਤਰੀਕੇ ਆ ਵੀ ਰਿਹਾ ਉਹਨੂੰ।
ਸੁਖਦਾਈ ਔਰ ਮਨੁੱਖ ਜਨਮ ਦੀ ਸਫਲਤਾ ਵਿਵਹਾਰ ਦੀ ਸ਼ੁੱਧਤਾ ਵਿੱਚ ਹੀ ਛੁਪੀ ਹੈ। ਜਿਸ ਦਿਨ ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਹਾਸੈ ਲਾਗੋ ਹਰ ਤੇਰਾ ਕਹਿ। ਜਦੋਂ ਮਨ ਨਿਰਮਲ ਸ਼ੁੱਧ ਹੋ ਗਿਆ, ਗੰਗਾ ਦੇ ਜਲ ਵਰਗਾ ਸ਼ੁੱਧ ਹੋ ਗਿਆ, ਰੱਬ ਪਿੱਛੇ ਵਾਜਾਂ ਮਾਰਦਾ ਫਿਰਦਾ। ਇਹਨੇ ਕੋਈ ਯਤਨ ਨਹੀਂ ਕਰਨਾ ਹੈ ਹੋਰ ਰੱਬ ਨੂੰ ਮਿਲਣ ਲਈ, ਬਸ ਆਪਣੇ ਵਿਵਹਾਰ ਨੂੰ ਸ਼ੁੱਧ ਕਰਦਾ ਜਾਣਾ, ਉਸ ਮੈਲ ਨਾ ਪੈ ਜਾਵੇ। ਰੋਟੀ ਮਿਲੇ ਨਾ ਮਿਲੇ, ਕੱਪੜਾ ਮਿਲੇ ਨਾ ਮਿਲੇ, ਸੰਸਾਰ 'ਚ ਕੋਈ ਇੱਜ਼ਤ ਦੇ ਨਾ ਦੇ, ਇਸ ਗੱਲ ਨਾਲ ਵਾਸਤਾ ਨਹੀਂ। ਬਸ ਇਹਦਾ ਇੱਕੋ ਹੀ ਨਿਸ਼ਾਨਾ ਹੋਵੇ, ਮੁੜ ਕੇ ਕਿਸੇ ਮਾਂ ਦੇ ਪੇਟ 'ਚ ਨਹੀਂ ਜਾਣਾ। ਤੋ ਇਹਨੂੰ ਕਹਿੰਦੇ ਨੇ ਧਰਮ। ਤੇ ਉਹ ਆਹ ਜਿਹੜੇ ਸਾਡੇ ਬਣਾਏ ਨੇ ਤਾਂ ਮਜ਼ਹਬ ਨੇ, ਹਿੰਦੂ, ਸਿੱਖ, ਮੁਸਲਮਾਨ, ਪਾਰਸੀ, ਆਹ ਧਰਮ ਸਭ ਦਾ ਸਾਂਝਾ, ਆਪਣੇ ਹੱਕ 'ਤੇ ਖੜ੍ਹ ਜਾਣਾ। ਦੂਜਾ ਧੱਕੇ ਨਾਲ ਵੀ ਦੇਵੇ ਤਾਂ ਵੀ ਨਾ ਲੈਣਾ। ਕਿਉਂ ਮੇਰਾ ਜੀਵਨ ਬਰਬਾਦ ਕਰ ਦਾਂਗੇ ਭਾਈ, ਮੈਨੂੰ ਲੋੜ ਹੀ ਨਹੀਂ ਹੈ। ਲੋੜ ਹੁੰਦੀ ਮੈਂ ਦੇਖਦਾ ਜ਼ਰੂਰ ਹੁੰਦਾ, ਲੋੜ ਹੀ ਨਹੀਂ। ਪੜ੍ਹੀ ਲਾਈ ਬੈਠਾ, ਦੇਣ ਵਾਲਾ ਵੱਧ ਦੇ ਰਿਹਾ, ਉਹ ਲੈ ਨਹੀਂ ਰਿਹਾ। ਉਹ ਲੈ ਭਾਈ ਪਸੰਦ। ਕਹਿੰਦਾ ਕਿਉਂ ਮੈਂ ਸਿੱਟੇ ਦੇ ਵਿੱਚ ਬੂੰਦ ਖਟਾਈ ਦੀ ਪੈਣ ਦੇਵਾਂ ਆਪਣੇ ਜੀਵਨ ਦੇ ਵਿੱਚ।